YouTube family, welcome back to my channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਅੱਜ ਮੈਂ ਬਹੁਤ ਦਿਨਾਂ ਬਾਅਦ ਆਪਣਾ ਵਲੋਗ ਸਟਾਰਟ ਕਰਨ ਲੱਗੀ। ਬਾਬੂ, ਆ ਵੀ ਖਾ ਲੈਂਦਾ ਹੁਣ।
ਨਹੀਂ, ਮੈਨੂੰ ਹੋਰ ਖਾਣੇ ਕਾ ਮਨ ਨਹੀਂ ਸੀ। ਮਿਰਚ ਬਚ ਗਈ ਸੀ, ਉਹ ਮੈਂ ਨਹੀਂ ਖਾਣੀ ਸੀ।
ਤਾਂ ਕਾਫੀ ਟਾਈਮ ਬਾਅਦ ਆਪਣਾ ਵਲੋਗ ਸਟਾਰਟ ਕਰਨ ਲੱਗੀ ਹਾਂ। ਖਾਣਾ ਖਾ ਕੇ ਹਟੇ ਹਾਂ ਹੁਣੀ। ਇਹ ਬਾਬੂ ਸਕੂਲ ਤੋਂ ਆਇਆ ਤੇ ਫਿਰ ਮੈਂ ਇਹਨੂੰ ਖਾਣਾ ਦਿੱਤਾ। ਚਾਵਲ ਬਣਾਏ ਸੀ ਮਟਰ ਵਾਲੇ, ਆਲੂ, ਮਟਰ, ਪਿਆਜ਼ ਸਾਰਾ ਮਿਕਸ ਕਰਕੇ ਚਾਵਲ ਬਣਾਏ ਸੀ। ਤੇ ਬਸ ਹੁਣ ਬਰਤਨ ਵੀ ਬਹੁਤ ਪਏ ਆ ਧੋਣ ਵਾਲੇ। ਦੇਖੋ, ਬਹੁਤ ਜ਼ਿਆਦਾ ਬਰਤਨ ਹੋਏ। ਇਹ 'ਚ ਚਾਵਲ ਪਏ ਆ। ਤੇ ਫਿਲਹਾਲ ਤਾਂ ਨਾ ਮੈਂ ਹਜੇ ਥੋੜ੍ਹਾ ਆਰਾਮ ਜਿਹਾ ਕਰੂੰਗੀ, ਕਿਉਂਕਿ ਅੱਜ ਮੋਰਨਿੰਗ ਦੀ, ਮਤਲਬ ਸਵੇਰ ਦੀ ਜਦੋਂ ਦੀ ਉੱਠੀ ਹੋਈ ਹਾਂ, ਮੈਂ ਬੈੱਡ 'ਤੇ ਲੰਮੀ ਨਹੀਂ ਇੱਕ ਵਾਰੀ ਵੀ ਪਈ। ਹੁਣ ਪਾਉਂਗੀ। ਤੇ ਮਟਰ ਲਏ ਸੀਗੇ, ਮਟਰ ਕੱਢਦੀ ਸੀਗੀ ਉੱਪਰ ਧੁੱਪੇ ਮੈਂ ਥੋੜ੍ਹਾ ਟਾਈਮ ਪਹਿਲਾਂ, ਫਿਰ ਮੈਂ ਨੀਚੇ ਆ ਗਈ। ਔਰ ਇੱਕ ਪੁਦੀਨੇ ਦੀ ਗੁੱਛੀ, ਇਹਦੀ ਮੈਂ ਚਟਣੀ ਬਣਾਉਂਗੀ। ਜਦੋਂ ਚਟਣੀ ਬਣਾਉਂਗੀ, ਤੁਹਾਡੇ ਨਾਲ ਮੈਂ ਜ਼ਰੂਰ ਸ਼ੇਅਰ ਕਰੂੰਗੀ। ਔਰ ਇਹ ਦੱਸੋ ਕੀ ਆ? ਅਨਾਰ, ਬਿਲਕੁਲ ਰੈੱਡ ਕਲਰ ਕਾ ਹੈ, ਬਿਲਕੁਲ ਰੈੱਡ। ਇਹ ਮੈਂ ਖਾਊਂਗੀ। ਕੀ ਰੀਜ਼ਨ ਸੀ ਮੈਂ ਕਿਉਂ ਨਹੀਂ ਆਪਣੇ ਵਲੋਗ ਬਣਾ ਰਹੀ ਸੀ? ਇਹ ਰੀਜ਼ਨ ਮਤਲਬ ਪ੍ਰੋਬਲਮ ਚੱਲਦੀ ਹੁੰਦੀ ਹੈ ਘਰਾਂ ਵਿੱਚ, ਬਹੁਤ ਪ੍ਰੋਬਲਮਾਂ ਸੀਗੀਆਂ, ਕੁਛ ਸੀ ਕੁਛ ਘਰ 'ਚ ਇੱਦਾਂ ਦਾ ਕਿ ਟੈਨਸ਼ਨ 'ਚ ਨਾ ਮੈਂ ਫਿਰ ਕੋਈ ਵਲੋਗ ਨਹੀਂ ਬਣਾ ਪਾਈ। ਮਤਲਬ ਰਿਸ਼ਤੇਦਾਰ ਹੀ ਨਹੀਂ ਰਿਸ਼ਤੇਦਾਰ, ਆਪਣਾ ਕੋਈ ਨਹੀਂ ਬਣਦਾ ਹੈ ਨਾ। ਅਤੇ ਇਸ ਲਈ ਥੋੜ੍ਹਾ ਚੱਲ ਰਿਹਾ ਸੀਗਾ ਲੜਾਈ ਝਗੜਾ ਜਿਹਾ, ਅਤੇ ਫਿਰ ਮਨ ਨਹੀਂ ਕੀਤਾ ਵਲੋਗ ਵਗੈਰਾ ਬਣਾਉਣ ਦਾ, ਅਤੇ ਇਸ ਲਈ ਮੈਂ ਫਿਰ ਇੰਨੇ ਦਿਨ ਨਹੀਂ ਵਲੋਗ ਬਣਾ ਪਾਈ। ਬਟ ਹੁਣ ਮੈਂ ਪੂਰੀ ਕੋਸ਼ਿਸ਼ ਕਰੂੰਗੀ ਆਪਣਾ ਮੈਂ ਵਲੋਗ ਡੇਲੀ ਰੂਟੀਨ ਤੁਹਾਡੇ ਨਾਲ ਸ਼ੇਅਰ ਕਰਾਂ, ਕਿਉਂਕਿ ਜਿੰਨਾ ਮੈਂ ਆਪਣਾ ਦਿਮਾਗ ਹੋਰ ਪਾਸੇ ਲਾਉਂਗੀ, ਸਹੀ ਰਹੂੰਗੀ। ਨਹੀਂ ਤਾਂ ਮੈਂ ਜੇ ਇੱਧਰ ਦਿਮਾਗ ਆਪਣਾ ਲਾਉਣ ਲੱਗ ਗਈ ਨਾ ਲੜਾਈ ਝਗੜੇ 'ਚ ਹੀ, ਇਹ 'ਚ ਹੀ ਰਹਿ ਜਾਊਂਗੀ, ਮੈਂ ਕੁਛ ਨਹੀਂ ਕਰ ਪਾਊਂਗੀ। ਜੋ ਮੈਂ ਸੋਚਿਆ ਹੋਇਆ ਸੀ, ਮਤਲਬ ਉਹ ਚੀਜ਼ਾਂ ਵੀ ਨਹੀਂ ਹੋ ਰਹੀਆਂ। ਬਹੁਤ ਕੁਛ ਸੋਚਿਆ ਸੀ ਕਿ ਮੈਂ ਆਪਣੇ ਡੇਲੀ ਰੂਟੀਨ ਵਲੋਗ ਸਟਾਰਟ ਕਰੂੰਗੀ, ਡੇਲੀ ਬਣਾਉਂਗੀ ਵਲੋਗ, ਬਣਾ ਨਹੀਂ ਪਾ ਰਹੀ। ਬਹੁਤ ਟੈਨਸ਼ਨਾਂ ਹੁੰਦੀਆਂ ਘਰ ਵਿੱਚ ਅਤੇ ਇਸ ਲਈ ਫਿਰ ਮੈਂ ਨਹੀਂ ਬਣਾ ਪਾ ਰਹੀ। ਬਟ ਅੱਜ ਵੀ ਮੈਂ ਹੈ ਨਾ ਸੋਚ ਰਹੀ ਸੀ ਕਿ ਮੈਂ ਆਪਣਾ ਵਲੋਗ ਸਟਾਰਟ ਕਰਾਂ, ਅਤੇ ਫਾਈਨਲੀ ਮੈਂ ਕਰ ਹੀ ਲਿਆ।
ਔਰ ਚਲੋ ਹੁਣ ਮੈਂ ਤੁਹਾਨੂੰ ਹੈ ਨਾ ਥੋੜ੍ਹੀ ਦੇਰ 'ਚ ਮਿਲਦੀ ਹਾਂ, ਚਾਹ ਬਣਾਉਣੀ ਆ। ਫਿਲਹਾਲ ਤਾਂ ਮੈਂ ਪਹਿਲਾਂ ਆਰਾਮ ਕਰਾਂ ਥੋੜ੍ਹਾ ਚਿਰ, ਕਿਉਂਕਿ ਸਵੇਰ ਦੀ ਉੱਠੀ ਹੋਈ ਹਾਂ, ਇੱਕ ਮਿੰਟ ਨਹੀਂ ਮੈਂ ਲੰਮੀ ਪਈ, ਤੇ ਥੋੜ੍ਹਾ ਆਰਾਮ ਕਰਦੀ ਹਾਂ, ਫਿਰ ਤੁਹਾਨੂੰ ਮਿਲਦੀ ਹਾਂ।
ਮੈਂ ਤੁਹਾਨੂੰ ਮਿਲਣ ਲੱਗੀ ਹਾਂ ਸਿੱਧਾ ਰਾਤ ਨੂੰ। ਬਰਤਨ ਵਗੈਰਾ ਸਾਫ਼ ਕਰ ਲਏ ਸੀਗੇ, ਵਲੋਗ ਬਣਾਉਣ ਦਾ ਟਾਈਮ ਹੀ ਨਹੀਂ ਲੱਗਿਆ ਮੇਰਾ, ਤੇ ਫਿਰ ਮੈਂ ਤੁਹਾਨੂੰ ਹੁਣ ਸਿੱਧਾ ਰਾਤ ਨੂੰ ਮਿਲਣ ਲੱਗੀ ਹਾਂ। ਤੁਸੀਂ ਵੀ ਕਰੋ ਸਾਈਂ ਜੀ ਦੇ ਦਰਸ਼ਨ ਤੇ ਮਾਤਾ ਰਾਣੀ ਦੇ ਦਰਸ਼ਨ। ਬਸ ਕੰਮ ਵਗੈਰਾ ਸਾਰਾ ਹੋ ਗਿਆ। ਕੱਪੜੇ ਸੀਗੇ ਦੋ ਕੁ, ਬਾਬੂ ਦੀ ਯੂਨੀਫਾਰਮ ਡੇਲੀ ਧੋਣੀ ਪੈਂਦੀ, ਵਾਈਟ ਯੂਨੀਫਾਰਮ ਆ, ਤੇ ਫਿਰ ਉਹ ਧੋ ਕੇ ਮਸ਼ੀਨ 'ਚ ਸੁਕਾ ਲਈ ਦੀ ਆ, ਤੇ ਮਸ਼ੀਨ ਦਾ ਕੱਪੜਾ ਮੈਂ ਲਗਾ ਰਹੀ ਸੀਗੀ ਇੱਥੇ। ਔਰ ਕੰਮ ਤਕਰੀਬਨ ਮੇਰਾ ਹੋ ਚੁੱਕਿਆ ਆ। ਵਲੋਗ ਮੈਂ ਸ਼ੂਟ ਕੋਈ ਕਰ ਨਹੀਂ ਪਾਈ, ਆਪਣਾ ਕੋਈ ਵੀਡੀਓ ਬਣਾ ਨਹੀਂ ਪਾਈ। ਤੇ 8, 7:30 ਦਾ ਟਾਈਮ ਸੀ ਰਾਤ ਦਾ, ਤੇ ਮੈਂ ਨਾ ਇੱਥੇ ਮਟਰ ਕੱਢਣੇ ਸੀਗੇ, ਬਾਬੂ ਦੇ ਪਾਪਾ ਸੋਰੀ ਮਟਰ ਕੱਢ ਰਹੇ ਆ, ਤੇ ਮੈਂ ਗਾਜਰਾਂ ਛਿੱਲਣੀਆਂ ਸੀਗੀਆਂ। ਅੱਜ ਮੈਂ ਬਣਾਉਂਗੀ ਗਾਜਰਾਂ ਮਟਰ, ਗਾਜਰਾਂ ਮਟਰ ਔਰ ਆਲੂ। ਤੇ ਮੈਂ ਵੀ ਦੂਸਰੇ ਕਮਰੇ 'ਚ ਹੀ ਚਲ ਜੂੰਗੀ, ਕਿਉਂਕਿ ਇੱਧਰ ਠੰਡ ਬਹੁਤ ਆ ਥੋੜ੍ਹੀ ਨਾ, ਧੁੰਦਾਂ ਪੈਣ ਲੱਗ ਪਈਆਂ ਆ ਹੁਣ। ਤੇ ਫਿਰ ਮੈਂ ਕਿਹਾ ਚਲ ਇੱਧਰਲੇ ਕਮਰੇ 'ਚ ਬਹਿ ਕੇ ਮੈਂ ਸਾਰਾ ਕਰ ਲੂੰਗੀ। ਤੇ ਭਾਵੁਕ ਦੇ ਪਾਪਾ ਇੱਥੇ ਨਾ ਕੁਛ ਕਹਿਣ ਲੱਗੇ ਸੀਗੇ ਮੈਨੂੰ, ਪਤਾ ਨਹੀਂ ਕੀ ਕਹਿਣ ਲੱਗੇ ਸੀ, ਫਿਰ ਭੁੱਲ ਗਏ। ਤੇ ਬਸ ਮੈਂ ਇੱਧਰ ਇਹ ਦੋਨੋਂ ਮਟਰ ਕੱਢ ਰਹੇ ਆ ਤੇ ਮੈਂ ਇੱਧਰ ਗਾਜਰਾਂ ਕੱਟ ਲੂੰਗੀ, ਫਿਰ ਮੈਂ ਸਬਜ਼ੀ ਬਣਾਉਣ ਦੀ ਤਿਆਰੀ ਕਰੂੰਗੀ। ਬਹੁਤ ਉਹ ਮਤਲਬ ਮੁਸ਼ਕਲਾਂ ਆ ਰਹੀਆਂ ਸੀਗੀਆਂ, ਮੁਸ਼ਕਲਾਂ ਵੀ ਨਹੀਂ ਕਹਿ ਸਕਦੇ ਕਿ ਬਹੁਤ ਜ਼ਿਆਦਾ ਘਰ 'ਚ ਹੁੰਦਾ ਨਾ ਕੋਈ ਪ੍ਰੋਬਲਮ ਚੱਲ ਰਹੀ ਹੋਵੇ ਤੇ ਇੰਨੀ ਟੈਨਸ਼ਨ ਪੈ ਰਹੀ, ਇੰਨੀ ਜ਼ਿਆਦਾ ਟੈਨਸ਼ਨ ਸੀਗੀ ਨਾ, ਬਹੁਤ ਜ਼ਿਆਦਾ ਟੈਨਸ਼ਨ ਬਟ ਹਜੇ ਵੀ ਹੈਗੀ ਆ, ਪਰ ਫਿਰ ਟੈਨਸ਼ਨ ਲੈ ਕੇ ਕੋਈ ਫਾਇਦਾ ਨਹੀਂ ਹੈਗਾ। ਤੇ ਇਸ ਲਈ ਮੈਂ ਆਪਣੇ ਮਨ ਨੂੰ ਸਮਝਾ ਲਿਆ ਕਿ ਜਿੰਨੀ ਮੈਂ ਟੈਨਸ਼ਨ ਲਊਂਗੀ, ਉਨੀ ਮੇਰੀ ਹੀ ਤਬੀਅਤ ਖਰਾਬ ਹੋਊਗੀ। ਤੇ ਭਾਵੁਕ ਦੇ ਪਾਪਾ ਵੀ ਬੋਲ ਰਹੇ ਸੀ ਕਿ ਟੈਨਸ਼ਨ ਨਹੀਂ ਲੈਣੀ। ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਕਿਉਂਕਿ ਘਰ ਦੀਆਂ ਗੱਲਾਂ ਘਰ 'ਚ ਹੀ ਰਹਿ ਜਾਣ, ਸਹੀ ਗੱਲ ਆ। ਸੋਸ਼ਲ ਮੀਡੀਆ 'ਤੇ ਮੈਂ ਦੱਸਣਾ ਨਹੀਂ ਚਾਹੁੰਦੀ ਕੁਛ, ਤੇ ਇਸ ਲਈ ਮੈਂ ਬਸ ਇੰਨਾ ਕੁ ਹਿੰਟ ਦੇ ਦੂੰਗੀ, ਦੇ ਰਹੀ ਹਾਂ ਕਿ ਪ੍ਰੋਬਲਮ ਚੱਲ ਰਹੀ ਸੀਗੀ ਫੈਮਿਲੀ 'ਚ ਨਾ, ਕੁਛ ਸੀ ਲੜਾਈ ਝਗੜਾ ਚੱਲ ਰਿਹਾ ਸੀਗਾ, ਬਟ ਹਜੇ ਵੀ ਪ੍ਰੋਬਲਮ ਸੋਲਵ ਨਹੀਂ ਹੋਈ ਹੈਗੀ, ਥੋੜ੍ਹਾ ਮੋਟਾ ਹੈ। ਬਟ ਫਿਰ ਵੀ ਮੈਂ ਹੁਣ ਟੈਨਸ਼ਨ ਲੈਣੀ ਬੰਦ ਕਰ ਦਿੱਤੀ ਹੈ। ਮੈਂ ਕਿਹਾ ਆਪਣਾ ਮੈਂ ਵਲੋਗ ਵੀ ਬਣਾਉਂਗੀ, ਵਲੋਗ ਵੱਲ ਮੇਰਾ ਧਿਆਨ ਰਹੂੰਗਾ ਤੇ ਮੈਂ ਇੱਧਰਲੇ ਕੰਮਾਂ 'ਚ ਪਾਉਂਗੀ ਨਹੀਂ ਜ਼ਿਆਦਾ, ਹੈ ਨਾ। ਤੇ ਬਸ ਹੁਣ ਮੈਂ ਇੱਧਰ ਆਪਣਾ ਸਬਜ਼ੀ ਵਗੈਰਾ ਵੀ ਕੱਟ ਲਈ ਆ। ਹੁਣ ਮੈਂ ਸਬਜ਼ੀ ਨੂੰ ਲਗਾ ਲੂੰਗੀ ਤੜਕਾ।
ਤੁਸੀਂ ਦੇਖ ਰਹੇ ਹੋ ਜਿਹਦੇ 'ਚ ਮੈਂ ਨਾ ਇੱਕ 'ਚ ਰਿਫਾਇੰਡ ਪਾਇਆ, ਇੱਕ 'ਚ ਮੈਂ ਤੇਲ ਪਾਇਆ। ਇਹ ਮੈਂ ਦੋਨੋਂ ਬੋਤਲਾਂ ਨਾ ਔਨਲਾਈਨ ਮੰਗਵਾਈਆਂ ਸੀ ਮੀਸ਼ੋ ਤੋਂ ਔਰ ਇਹਨਾਂ ਦੀ ਕੁਆਲਿਟੀ ਬਹੁਤ ਵਧੀਆ ਆ। ਮੈਨੂੰ ਬਹੁਤ ਵਧੀਆ ਲੱਗੀਆਂ ਇਹ, ਕਿਉਂਕਿ ਮੈਂ ਯੂਜ਼ ਕਰਦੀ ਹਾਂ ਬੋਤਲਾਂ ਨੂੰ। ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀਆਂ ਬੋਤਲਾਂ ਔਰ ਇਹਦੀ ਹੈ ਪਲਾਸਟਿਕ ਦੀਆਂ ਅਤੇ ਪਲਾਸਟਿਕ ਵੀ ਇਹਦੀ ਮੋਟੀ ਆ। ਕਾਫੀ ਵਧੀਆ ਇਹ ਬੋਤਲਾਂ ਨਿਕਲੀਆਂ। ਅਤੇ ਮੈਂ ਸਬਜ਼ੀ ਨਾ ਕੁੱਕਰ ਵਿੱਚ ਹੀ ਬਣਾ ਲੈਣੀ ਆ, ਕਿਉਂਕਿ ਟਾਈਮ ਬਹੁਤ ਹੋਈ ਜਾ ਰਿਹਾ ਸੀ। ਇੱਧਰ ਠੰਡ ਵੀ ਤੁਹਾਨੂੰ ਪਤਾ ਹੀ ਹੈ, ਜਿੱਦਾਂ ਕਿ ਮੇਰੀ ਕਿਚਨ ਬਾਹਰਲੀ ਸਾਈਡ ਆ, ਠੰਡ ਜ਼ਿਆਦਾ ਇੱਧਰ ਹੋ ਜਾਂਦੀ ਆ। ਫਿਰ ਇਸ ਲਈ ਮੈਂ ਨਾ ਜਿਹੜੀ ਸਬਜ਼ੀ ਉਹ ਮੈਂ ਕੁੱਕਰ 'ਚ ਹੀ ਬਣਾ ਲੂੰਗੀ। ਬਸ ਦੋ ਸੀਟੀਆਂ ਵਜਾਊਂਗੀ ਅਤੇ ਕੁੱਕਰ 'ਚ ਝਟਪਟ ਬਣ ਕੇ ਰੈਡੀ ਹੋ ਜੂੰਗੀ। ਅਤੇ ਰੋਟੀ ਨੂੰ ਵੀ ਟਾਈਮ ਹੋ ਰਿਹਾ ਸੀ, ਜਿੰਨੀ ਜਲਦੀ ਰਾਤ ਦੇ ਟਾਈਮ ਹੁਣ ਇਹ ਹੁੰਦਾ ਨਾ ਕਿ ਦਿਨ ਛੋਟੇ ਆ, ਵੈਸੇ ਤਾਂ ਰਾਤਾਂ ਵੱਡੀਆਂ, ਪਰ ਫਿਰ ਵੀ ਠੰਡ ਹੋ ਜਾਂਦੀ ਆ। ਅਤੇ ਫਿਰ ਜਿੰਨੀ ਜਲਦੀ ਜਿੰਨੀ ਜਲਦੀ ਇਹ ਹੋਵੇ ਨਾ ਕਿ ਫਟਾਫਟ ਆਪਾਂ ਖਾਣਾ ਪੀਣਾ ਬਣਾ ਲਈਏ ਟਾਈਮ ਸਿਰ, ਹੈ ਨਾ।
ਹਾਂ, ਤੇ ਤੱਕ ਲਾ ਕੇ ਕੋਸ਼ਿਸ਼ ਕਰ।
ਖਾਂਦੇ ਬਾਅਦ 'ਚੋਂ ਰਹੀਏ ਬਟ ਬਣਾ ਕੇ ਰੱਖ ਲਈਏ। ਫਿਰ ਇੱਧਰ ਵੀ ਠੰਡ ਹੁੰਦੀ, ਫਿਰ ਦੂਸਰੇ ਰੂਮ 'ਚ ਵੀ ਜਾਣਾ ਹੁੰਦਾ। ਇੱਧਰ ਕਿੰਨਾ ਚਿਰ ਬੰਦਾ ਰਸੋਈ 'ਚ ਖੜ੍ਹਾ ਰਹੇ, ਠੰਡ ਇੱਧਰੋਂ ਸਿੱਧੀ ਹਵਾ ਪੈਂਦੀ ਆ। ਅਤੇ ਤੜਕਾ ਵਗੈਰਾ ਮੈਂ ਲਗਾ ਲਿਆ ਆ, ਹੁਣ ਬਸ ਮੈਂ ਸਬਜ਼ੀ ਪਾ ਦੂੰਗੀ ਅਤੇ ਦੋ ਸੀਟੀਆਂ ਵਜਵਾਊਂਗੀ। ਅਤੇ ਗਜਰੇਲਾ ਵੀ ਬਣਾਇਆ ਸੀ ਅਸੀਂ ਥੋੜ੍ਹੇ ਦਿਨ ਪਹਿਲਾਂ, ਗਾਜਰ ਦਾ ਹਲਵਾ ਬਣਾਇਆ ਸੀਗਾ, ਉਹ ਵੀ ਮੈਂ ਕੋਈ ਵਲੋਗ ਨਹੀਂ ਉਹਦਾ ਸ਼ੂਟ ਕਰ ਪਾਈ। ਗਜਰੇਲਾ ਮਤਲਬ ਬਹੁਤ ਸਵਾਦ, ਬਹੁਤ ਟੇਸਟੀ ਬਣਿਆ ਸੀਗਾ ਗਜਰੇਲਾ। ਹੁਣ ਜਦੋਂ ਮੈਂ ਬਣਾਉਂਗੀ ਨਾ ਇਸ ਵਾਰ ਤਾਂ ਮੈਂ ਵਲੋਗ ਜ਼ਰੂਰ ਸ਼ੇਅਰ ਕਰੂੰਗੀ, ਆਪਣਾ ਰੈਸਪੀ ਜ਼ਰੂਰ ਸ਼ੇਅਰ ਕਰੂੰਗੀ ਕਿ ਅਸੀਂ ਗਜਰੇਲਾ ਕਿਵੇਂ ਬਣਾਉਂਦੇ ਹਾਂ। ਅਲੱਗ ਅਲੱਗ ਤਰੀਕੇ ਹੁੰਦੇ ਦੇਖੋ ਬਣਾਉਣ ਦੇ। ਅਤੇ ਅਸੀਂ ਵੀ ਜਦੋਂ ਹੁਣ ਮੈਂ ਦੁਬਾਰਾ ਬਣਾਉਂਗੀ ਨਾ, ਬਟ ਮੈਂ ਨਹੀਂ ਬਣਾਇਆ ਸੀ, ਮੇਰੇ ਹਸਬੈਂਡ ਨੇ ਬਣਾਇਆ ਸੀਗਾ। ਅਤੇ ਜਦੋਂ ਮੈਂ ਦੁਬਾਰਾ ਬਣਾਉਂਗੀ ਫਿਰ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਅਨਾਰ ਵੀ ਭਾਵੁਕ ਦੇ ਪਾਪਾ ਨੇ ਮੈਨੂੰ ਛਿੱਲ ਕੇ ਦਿੱਤਾ, ਮੈਂ ਅਨਾਰ ਫਿਰ ਖਾਧਾ, ਮੈਂ ਅਤੇ ਭਾਵੁਕ ਨੇ ਦੋਨਾਂ ਨੇ। ਅਤੇ ਅਨਾਰ ਜਦੋਂ ਅਸੀਂ ਨਾ ਖਾਣ ਲੱਗੇ, ਇੰਨਾ ਟੇਸਟੀ ਸੀ, ਇੰਨਾ ਮਿੱਠਾ ਸੀ, ਬਹੁਤ ਜ਼ਿਆਦਾ ਮਿੱਠਾ ਸੀ, ਕਿਉਂਕਿ ਲਾਲ, ਪੂਰਾ ਲਾਲ ਸੀਗਾ ਨਾ, ਇਸ ਲਈ ਬਹੁਤ ਜ਼ਿਆਦਾ ਹੀ ਮਿੱਠਾ ਸੀ ਅਨਾਰ। ਅਤੇ ਇੱਥੇ ਭਾਵੁਕ ਲੰਮਾ ਪਿਆ ਹੋਇਆ ਸੀ, ਮੈਂ ਪਰਦੇ ਵਗੈਰਾ ਮੈਂ ਕਿਹਾ ਚੱਲ ਇੱਧਰ ਉੱਧਰ ਕਰ ਦੇਵਾਂ, ਠੰਡ ਹੋ ਗਈ ਸੀਗੀ। ਪਰਦਿਆਂ ਨੂੰ ਮੈਂ ਇੱਧਰਲੀ ਸਾਈਡ ਕੀਤਾ, ਮਤਲਬ ਪਰਦੇ ਲਗਾ ਤੇ। ਸਬਜ਼ੀ ਮੇਰੀ ਬਣ ਕੇ ਰੈਡੀ ਆ, ਬਸ ਇੱਕ ਸੀਟੀ ਹੁਣ ਵਜਵਾ ਲਈ ਅਤੇ ਇਹਨੂੰ ਹੁਣ ਮੈਂ ਬੰਦ ਕਰ ਦੂੰਗੀ ਗੈਸ ਨੂੰ। ਅਤੇ ਪੁਦੀਨਾ ਮੈਂ ਛਿੱਲ ਲਿਆ ਸੀਗਾ, ਪੱਤੀਆਂ ਉਹਦੀਆਂ ਤੋੜ ਲਈਆਂ ਸੀ ਪੁਦੀਨੇ ਦੀਆਂ, ਅਤੇ ਇਹਨੂੰ ਮੈਂ ਸਟੋਰ ਕਰਕੇ ਨਾ ਇਹ ਡੱਬੀ 'ਚ ਪਾ ਦੂੰਗੀ, ਕਿਉਂਕਿ ਮੈਂ ਹੁਣ ਚਟਨੀ ਨਹੀਂ ਬਣਾਉਂਗੀ, ਰਾਤ ਬਹੁਤ ਹੋ ਗਈ ਆ। ਅਗਲੇ ਦਿਨ ਨੈਕਸਟ ਟਾਈਮ ਮੈਂ ਚਟਨੀ ਬਣਾਉਂਗੀ।
ਤੇ ਇਹ 'ਚ ਮੈਂ ਨਾ ਟਿਸ਼ੂ ਪੇਪਰ, ਪਹਿਲਾਂ ਦੋ ਟਿਸ਼ੂ ਪੇਪਰ ਲਏ ਆ। ਤੁਸੀਂ ਵੀ ਇੱਦਾਂ ਟਰਾਈ ਕਰ ਸਕਦੇ ਹੋ, ਧਨੀਆ ਹੋਵੇ ਜਾਂ ਕੋਈ ਪੁਦੀਨਾ, ਕੋਈ ਵੀ ਚੀਜ਼ ਹੋਵੇ, ਪਾਲਕ, ਮੇਥੇ, ਕੁਛ ਵੀ ਹੋਵੇ ਨਾ, ਟਿਸ਼ੂ ਪੇਪਰ 'ਚ ਆਪਾਂ ਕੱਟ ਕੇ, ਜਾਂ ਨਹੀਂ ਹਜੇ ਟਾਈਮ ਹੈਗਾ ਬਣਾਉਣ ਦਾ, ਜਾਂ ਅਗਲੇ ਦਿਨ ਬਣਾਉਣੀ ਹੋਵੇ ਜਾਂ ਸ਼ਾਮ ਨੂੰ ਜਾਂ 2-3 ਘੰਟਿਆਂ ਬਾਅਦ, ਤੁਸੀਂ ਕੱਟ ਕੇ ਨਾ ਇਹਨੂੰ ਇੱਦਾਂ ਟਿਸ਼ੂ ਪੇਪਰ 'ਚ ਰੱਖ ਸਕਦੇ ਹੋ, ਬਿਲਕੁਲ ਕਾਲੇ ਨਹੀਂ ਹੁੰਦੇ ਹੈਗੇ। ਤੇ ਟਿਸ਼ੂ ਪੇਪਰ 'ਚ ਰੱਖ ਕੇ ਕਿਸੇ ਡੱਬੀ 'ਚ, ਕਿਸੇ 'ਚ ਵੀ ਢੱਕ ਕੇ ਰੱਖ ਦਿਓ ਫਰਿੱਜ ਵਿੱਚ, ਤੇ ਇੱਦਾਂ ਪੱਤੀਆਂ ਸਹੀ ਰਹਿੰਦੀਆਂ ਆ ਬਿਲਕੁਲ ਤੇ ਕਾਲੀਆਂ ਬਿਲਕੁਲ ਨਹੀਂ ਹੁੰਦੀਆਂ। ਤੇ ਮੈਂ ਹੁਣ ਇਹਨੂੰ ਢੱਕ ਕੇ ਚੰਗੀ ਤਰ੍ਹਾਂ, ਬਾਬੂ ਦੇ ਪਾਪਾ ਨੂੰ ਮੈਂ ਦੱਸ ਰਹੀ ਸੀ ਕਿ ਤੁਸੀਂ ਇਹਨੂੰ ਚੰਗੀ ਤਰ੍ਹਾਂ ਢੱਕ ਦਿਓ, ਇਹਨੂੰ ਟਿਸ਼ੂ ਪੇਪਰ ਨਾਲ ਮਤਲਬ ਚੰਗੀ ਤਰ੍ਹਾਂ ਫੋਲਡ ਕਰ ਦਿਓ ਤੇ ਇਹਨੂੰ ਢੱਕ ਕੇ ਤੇ ਉਹ ਡੱਬੀ 'ਚ ਰੱਖ ਦਿਓ। ਸੋਰੀ, ਮੈਨੂੰ ਉਬਾਸੀ ਆ ਰਹੀ, ਨੀਂਦ ਬਹੁਤ ਜ਼ਿਆਦਾ ਆ ਰਹੀ ਹੈ ਇਸ ਟਾਈਮ ਵੀ। ਵੋਇਸ ਓਵਰ ਕਰ ਰਹੀ ਹੈ ਨਾ, ਕਿਉਂਕਿ ਰਾਤ ਨੂੰ ਪੂਰੀ ਰਾਤ ਮੇਰੇ ਕੋਲ ਸੋਇਆ ਨਹੀਂ ਜਾਂਦਾ ਹੈਗਾ, ਇਸ ਲਈ ਮੈਨੂੰ ਹੁਣ ਇੰਨੀ ਜ਼ਿਆਦਾ ਨੀਂਦ ਆ ਰਹੀ ਆ। ਤੇ ਬਸ ਸਟੋਰ ਕਰ ਲਿਆ ਹੈ ਪੁਦੀਨਾ, ਇਹਨੂੰ ਮੈਂ ਰੱਖ ਦਿੱਤਾ ਫਰਿੱਜ 'ਚ। ਹੁਣ ਨੈਕਸਟ ਡੇ ਦੀ ਮੈਂ ਬਣਾਉਂਗੀ ਚਟਨੀ। ਤੇ ਇਹ ਵਾਲਾ ਜਿਹੜਾ ਡੱਬੀ ਆ, ਇਹ ਮੈਂ ਧੋ ਦੂੰਗੀ। ਔਰ ਸਬਜ਼ੀ ਵਗੈਰਾ ਮੇਰੀ ਬਣ ਕੇ ਹੋ ਗਈ ਹੈ ਰੈਡੀ। ਤੇ ਮੈਂ ਆਟਾ ਵੀ ਹੁਣ ਨਾ, ਆਟਾ ਵੀ ਗੁੰਨ ਲਿਆ ਆ। ਗੁੰਨ ਕੇ ਹੁਣ ਬਸ ਨਾਲ ਹੀ ਨਾਲ ਮੈਂ ਰੋਟੀ ਬਣਾ ਦੂੰਗੀ ਤੇ ਰੋਟੀ ਬਣਾ ਕੇ ਖਾ ਕੇ ਫਿਰ ਸੋਵਾਂਗੇ, ਸੌਣ ਦੀ ਤਿਆਰੀ ਕਰਾਂਗੇ। ਤੇ ਅਗਰ ਇਹ ਤੁਹਾਨੂੰ ਮੇਰਾ ਛੋਟਾ ਜਿਹਾ ਵੀ ਵਲੋਗ ਪਸੰਦ ਆਇਆ ਹੋਵੇ ਤਾਂ ਮੇਰੇ ਵੀਡੀਓ ਨੂੰ, ਮੇਰੇ ਵਲੋਗ ਨੂੰ ਪਿਆਰ ਦਿਓ, ਮੇਰੇ ਵੀਡੀਓ ਨੂੰ, ਮੇਰੇ ਵਲੋਗ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਦੇ ਰਹੋ। ਤੇ ਤੁਸੀਂ ਲਾਈਕ ਨਹੀਂ ਕਰਦੇ, ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਤੁਹਾਡੇ ਸਪੋਰਟ ਬਿਨਾਂ ਮੈਂ ਕੁਝ ਨਹੀਂ ਕਰ ਪਾਉਂਗੀ। ਤੇ ਚਲੋ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ। Bye bye, good night.